Tānia <laughs> <laughs> <hugurra> ahia

ਜ਼ਿਲ੍ਹਾ ਚਲੰਦਰਯਾਤੀ ਦੇ ਪੁਲਿਸ ਮੁਖੀ ਸਰਦਾਰ ਹਰਨਦਰ ਸਿੰਘ ਲਕੀਵਾਲੋਂ ਪੰਜਾਬ ਸਰਕਾਰ ਅਤੇ ਮਾਨਯੋਗ ਡਿਪਟੀ ਸਪੀਸਾਡ ਦੇ ਏਜੰਡੇ ਅਨੁਸਾਰ ਨਸ਼ਾ ਸਮਗਲ ਤੇ ਲੁੱਟਾਂਕੋ ਮਾਰੇ ਅਥਾਹ ਨਿਖਾਬਸਤ ਕਾਰਵਾਈ ਕਰਨ ਦੇ ਦਿਸ਼ਾ ਨਿਰਦੇਸ਼ ਜਾਰੀ ਕੀਤੇ ਹੋਏ ਹਨ ਜਿਨ੍ਹਾਂ ਤਹਿਤ ਸਬਰੀਨ ਸ਼ਾਹਕੋਟ ਦੇ ਥਾਣਾ ਮਹਿਤਪੁਰ ਵਿਖੇ ਕੱਲ ਇੱਕ ਬਜ਼ੁਰਗ ਜੋਰ ਬਾਸ ਨਾਲ ਪਿੰਡ ਵਾਸੀ ਮੈਸਮਲਪੁਰ ਦਾ ਮੁਜੁਰਦ ਵਿਅਕਤੀ ਆਪਣੀ ਐਕਟਵਾ ਦੇ ਸਹਾਰੇ ਕੇ ਆਪਣੀ ਪੰਡਾਪਾ ਪੈਨਸ਼ਨ ਲੈ ਕੇ ਵਾਪਸ ਆ ਰਿਹਾ ਸੀ ਤੇ ਬਾਅਦ ਪਰ ਉਸ ਨੂੰ ਕਿਸੇ ਨਾਮ ਵਾਲੇ ਵਿਅਕਤੀ ਨੇ ਖੜਾਉਣਾ ਪਿਸਤੌਲ ਦਿਖਾ ਕੇ ਉਹਦੇ ਜਿਹੜੀ ਐਕਟਵਾ ਉੱਟ ਕੇ ਫਰਾਰ ਹੋ ਗਏ ਸੀਗੇ ਜੋ ਇਸ ਘਟਨਾ ਦਾ ਮੁਕੱਦਮਾ ਥਾਣਾ ਮਹਿਤਪੁਰ ਸਬੰਸਪਟਲ ਲਖੀਸ਼ ਸਿੰਘ ਨੂੰ ਸੋਚਣਾ ਮਿਲ ਤੇ ਸੰਘੇਤ ਰਾਉਂ ਦਾ ਤਤਮ ਕਦਮ ਉਦਤ ਕੀਤਾ ਔਰ ਤੁਰੰਤ ਨਾਕਾਬੰਦੀ ਕੀਤੀ ਗਈ ਦਰਾਨੇ ਨਾਕਾਬੰਦੀ ਇਹ ਦੋਨੋਂ ਦੋਸ਼ੀ ਵਿਜੇ ਕੁਮਾਰ ਔਰ ਮੰਗੀ ਵਾਸੀ ਮਾਲੜੀ ਥਾਣਾ ਨਕੋਦਰ ਅਤੇ ਵਿਜੇ ਬਲਰਾਜ ਸਿੰਘ ਅਤੇ ਜੱਜ ਪੱਤਰਕਰ ਦੇਸ਼ ਸਿੰਘ ਪੰਡਮ ਵਿਚਾਰੀਆਂ ਥਾਣਾ ਮਹਿਤਪੁਰ ਜੋ ਇੱਕ ਬਲੈਕ ਮੋਟਰਸਾਈਕਲ ਤੇ ਗ੍ਰਫਤਾਰ ਕੀਤੇ ਗਏ ਔਰ ਇਹਨਾਂ ਪਾਸੋਂ 240 ਦੇਣੀਆਂ ਗੋਲੀਆਂ ਬਰਾਮਦ ਹੋਈਆਂ ਅਤੇ ਜਿਹੜਾ ਮੋਟਰਸਾਈਕਲ ਬਰਾਮਦ ਹੋਇਆ ਇਹ ਵੀ ਪਿਛਲੇ ਦਿਨੀਆਂ ਇਹਨਾਂ ਨੇ ਕੋਈ ਉਧਰ ਤੋਂ ਚੋਰੀ ਕੀਤਾ ਸੀਗਾ ਪੁਲਿਸ ਵੱਲੋਂ ਮੁਸਤਦੀ ਨਾਲ ਖੋਈ ਹੋਈ ਐਕਟਵਾ ਔਰ ਵਰਤੇ ਆ ਗਿਆ ਖੜਾਣਾ ਪਿਸਤੌਲ ਅਤੇ ਚੋਰੀशुदा ਮੋਟਰਸਾਈਕਲ ਬਰਾਮਦ ਕਰਕੇ ਸਵਲਤਾਸਤ ਕੀਤੀ ਹੈ ਇਸੇ ਤਰ੍ਹਾਂ ਹੀ ਲਗਾਤਾਰ ਪੁਲਿਸ ਵੱਲੋਂ ਮਾੜੀਆਂ ਅਨਸਰਾਂ ਚੋਰੀਆਂ ਲੁੱਟਾਂ ਖੋਹਾਂ ਤੇ ਅੰਸ਼ੀਲੇ ਸਮਗਲਿੰਦੇ ਸੰਬੰਧ ਚ ਸਖਤ ਕਾਰਵਾਈ ਕੀਤੀ ਜਾ ਰਹੀ ਹੈ ਤੇ ਪਬਲਿਕ ਨੂੰ ਰਿਪੋਰਟਸ ਵੱਲੋਂ ਪੁਲਿਸ ਨੂੰ ਇਸ ਉਪਰਾਲੇ ਲਈ ਹਮੇਸ਼ਾ ਇੱਕ ਜਿਹੜਾ ਸਪੋਰਟ ਕੀਤਾ ਜਾ ਰਿਹਾ ਉਹਨਾਂ ਲਈ ਵੀ ਧੰਨਵਾਦ ਔਰ ਜਿਹੜੇ ਲੋਕ ਇਸ ਧੰਦੇ ਚ ਅਨਵਾਲੋ ਹੋ ਚੁੱਕੇ ਹਨ ਪੀਨ ਦੇ ਆਦੀ ਹੋਣ ਨੂੰ ਬਿਮਾਰ ਹਨ ਉਹਨਾਂ ਦੀ ਉਹਨਾਂ ਨੂੰ ਟ੍ਰੀਟਮੈਂਟ ਕਰਾਉਣ ਲਈ ਪੁਲਿਸ ਵੱਲੋਂ ਉਪਰਾਲੇ ਕੀਤੇ ਜਾ ਰਹੇ ਹਨ ਤੇ ਪਬਲਿਕ ਨੂੰ ਰਿਕਵੈਸਟ ਹੈ ਕਿ ਇਹਨਾਂ ਦੀ ਇਨਫੋਰਮੇਸ਼ਨ ਪੁਲਿਸ ਲਈ ਸੁਪਰ ਕੀਤੇ ਜਾਓ ਥੈਂਕ ਯੂ